ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪਹੁੰਚੇ ਹਾਂ ਰੇਲਵੇ ਰੋਡ ਦੇ ਉੱਪਰ, ਜਿੱਥੇ ਹਰ ਮਹੀਨੇ ਅ, ਜੋ ਮਾਤਾ ਜੀ ਦੇ ਭਗਤ ਨੇ ਜਿਹੜੇ ਉਹ ਸੇਵਾਵਾਂ ਜਿਹੜੀਆਂ ਅਰਪਿਤ ਕਰਦੇ ਨੇ, ਜੋ ਕਿ ਯਾਤਰਾ ਯਾਤਰਾਵਾਂ ਦੇ ਉੱਪਰ ਲੈ ਕੇ ਜਾਂਦੇ ਨੇ। ਮੇਰੇ ਨ- ਵਿਚਕਾਰ ਜਿਹੜੇ ਮੌਜੂਦ ਨੇ ਸ੍ਰੀ ਅ, ਗੁਰੂ ਅਨਮਾਤ ਗੁਰਅਮਾਨਤ ਜੀ ਔਰ ਟੈਂਕੋ ਪ੍ਰਾਪਰਟੀ ਡੀਲਰ ਔਰ ਅਨਮੋਲ ਜੀ। ਆਪਾਂ ਗੱਲਬਾਤ ਕਰ ਲੈਂਦੇ ਹਾਂ, ਜਿਹੜੇ ਇਹ ਹੋਰ ਵੀ ਇੱਥੇ ਸਮੂਹ ਸੇਵਾਦਾਰ ਜਿਹੜੇ ਮੌਜੂਦ ਨੇ, ਗੱਲਬਾਤ ਕਰਾਂਗੇ ਜਿਸ ਤਰ੍ਹਾਂ ਕਿਸ ਤਰੀਕੇ ਨਾਲ ਜਿਹੜੇ ਹਰ ਮੰਥ ਜਿਹੜੇ ਇਹ ਹਰ ਮਹੀਨੇ ਜਿਹੜੀਆਂ ਅ, ਸੰਗਤਾਂ ਦੇ ਦਰਸ਼ਨ ਕਰਨ ਲਈ ਜੋ ਕਿ ਧਾਰਮਿਕ ਯਾਤਰਾਵਾਂ ਦੇ ਉੱਪਰ ਲੈ ਕੇ ਜਾਂਦੇ ਨੇ। ਗੱਲਬਾਤ ਕਰਨਾ ਹਾਂ। ਸਰ ਸਰ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਮਹਾਰਾਣੀ ਦੇ ਸਾਰੇ ਭਗਤਾਂ ਨੂੰ ਜੈ ਮਾਤਾ ਦੀ, ਜੈਕਾਰਾ ਮਾਂ ਨੈਣਾ ਦੇਵੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਅ, ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਹਰ ਇੱਕ ਮਹੀਨੇ ਅ, ਮਾਤਾ ਜੀ ਦੇ ਦਰਬਾਰ ਤੇ ਜਾਂਦੇ ਹੋ, ਕਿਹੜੀ ਕਿਹੜੀ ਥਾਵਾਂ ਤੇ?
ਦੇਖੋ ਜੀ, ਇਹ ਹੈ ਗੱਲ ਵੀ ਸਾਡੇ ਭਾਈ ਸਾਹਿਬ ਅ, ਟਿੰਕੂ ਜੀ ਪ੍ਰਾਪਰਟੀ ਡੀਲਰਸ ਨੇ ਇਹ, ਤੇ ਹਰ ਮਹੀਨੇ ਫ੍ਰੀ ਸੇਵਾ ਭੇਜਦੇ ਨੇ। ਜਿਸ ਸੰਗਤ ਨੇ ਵੀ ਜਾਣਾ ਮਾਂ ਨੈਣਾ ਦੇਵੀ ਦੇ ਦਰਬਾਰ ਤੇ, ਇਹ, ਅ, ਚਿੰਤਪੁਰਨੀ ਮਾਂ ਦੇ ਦਰਬਾਰ ਤੇ, ਜਿੱਥੇ ਵੀ ਅਲੱਗ-ਅਲੱਗ ਯਾਤਰਾ ਜਾਂਦੀਆਂ ਪਲਾਨ ਕਰਦੇ ਨੇ, ਸਾਰੇ ਟੀਮ ਮੈਂਬਰ ਨੇ ਖੜੇ। ਇਹ ਪਹਿਲੇ ਇੱਕ ਮਹੀਨਾ ਪਹਿਲਾਂ ਡਿਸਾਈਡ ਕਰ ਲੈਂਦੇ ਨੇ ਵੀ ਇਸ ਵਾਰ ਯਾਤਰਾ ਆਪਣੀ ਫ੍ਰੀ ਸੇਵਾ ਕਿੱਧਰ ਪਾਸੇ ਜਾਊਗੀ।
ਤੇ ਹੁਣ ਇਸ ਮੰਥ ਕਿੱਥੇ ਕਿਹੜੀ ਜਗ੍ਹਾ ਤੇ ਜਾ ਰਹੇ ਹੋ?
ਅ, ਭਾਈ ਸਾਹਿਬ ਬਾਰਾਂ ਬਾਈ ਤਰੀਕ ਨੂੰ ਜਾ ਰਹੇ ਨਾ?
ਬਾਈ ਤਰੀਕ ਦਿਨ ਸ਼ਨੀਵਾਰ ਜੀ।
ਬਾਈ ਤਰੀਕ ਦਿਨ ਸ਼ਨੀਵਾਰ ਨੂੰ ਮਾਂ ਚਿੰਤਪੁਰਨੀ ਦਰਬਾਰ ਤੇ ਜਾ ਰਹੀ ਹੈ ਜੀ, ਤੇ ਆਲਮੋਸਟ ਸੀਟਾਂ ਫੁੱਲ ਹੋ ਗਈਆਂ ਜੀ।
ਇਹ ਹੈਗੇ ਨੇ, ਜਿਹਨੇ ਜਾਣਾ ਆਪਾਂ ਸੰਪਰਕ ਕਰ ਸਕਦੇ।
ਹਾਂ ਹਾਂ, ਜਿਨ੍ਹਾਂ ਨੇ ਜਾਣਾ ਤੇ ਸਾਡੇ ਭਾਈ ਸਾਹਿਬ ਨਾਲ, ਟਿੰਕੂ ਜੀ ਨਾਲ, ਮੇਰੇ ਨਾਲ, ਅਨਮੋਲ ਨਾਲ, ਕਿਸੇ ਨਾਲ ਵੀ ਸੰਪਰਕ ਕਰ ਸਕਦੇ ਹੋ, ਤੇ ਫ੍ਰੀ ਸੇਵਾ ਆਪਣੀ ਜਾਂਦੀ ਹੈ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤੁਸੀਂ ਅ, ਜਿਹੜੀਆਂ ਇਹ ਮਤਲਬ ਇੱਕ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਸਾਹਨੇਵਾਲ ਦੇ ਵਿੱਚ, ਕਿਹੜੀ ਕਿਹੜੀਆਂ ਮਤਲਬ ਯਾਤਰਾਵਾਂ ਤੇ ਜਾਂਦੇ ਹੋ, ਕਿਸ ਕਿਸ ਥਾਂ?
ਵੀਰੇ, ਅਸੀਂ ਪਹਿਲਾਂ ਸਤਿ ਸ੍ਰੀ ਅਕਾਲ, ਮੇਰਾ ਨਾਮ ਟਿੰਕੂ ਹੈ ਜੀ, ਐਮ ਐਸ ਟਿੰਕੂ, ਅਤੇ ਮਹਾਂਮਾਈ ਨੇ ਡਿਊਟੀ ਲਾਈ ਹੈ, ਸਾਰੇ ਰਲ ਕੇ ਆਪਾਂ ਡਿਊਟੀ ਨਿਭਾ ਰਹੇ ਹਾਂ ਜੀ। ਅਸੀਂ ਨੈਣ ਦੇਵੀ, ਅਨੰਦਪੁਰ ਸਾਹਿਬ, ਗਾਹਾਂ ਜਿਵੇਂ ਚਿੰਤਪੁਰਨੀ, ਜਵਾਲਾ ਜੀ, ਕਾਂਗੜਾ ਜੀ, ਚਮੁੰਡਾ ਜੀ, ਬਗਲਾਮੁਖੀ ਮਾਤਾ 'ਤੇ, ਫਿਰ ਗਾਹਾਂ ਜਿਵੇਂ ਮੰਨ ਲਓ ਗਰਮੀ ਆ ਜਾਂਦੀ, ਇੱਕ ਮਹੀਨੇ ਦਾ ਗੈਪ ਪਾ ਕੇ ਗਾਹਾਂ ਵੈਸ਼ਨੋ ਦੇਵੀ ਮਾਤਾ 'ਤੇ ਉੱਥੇ ਲੈ ਜਾਂਦੇ ਸੰਗਤ ਨੂੰ। ਫ੍ਰੀ ਸੇਵਾ, ਇਹ ਮਹਾਂਮਾਈ ਵੱਲੋਂ ਡਿਊਟੀ ਹੈ, ਕੋਈ ਕਿਸੇ ਦਾ ਸਹਿਯੋਗ ਨਹੀਂ, ਸਭ ਰਲ ਮਿਲ ਕੇ ਹੈ ਭਰਾਵਾ, ਠੀਕ ਹੈ ਜੀ। ਬਾਕੀ ਜੋ ਜਿਵੇਂ ਸੰਗਤ ਦੇ ਹਿਸਾਬ ਨਾਲ ਆਪਣਾ ਚੱਲਦੇ ਹੁੰਦੇ ਨੇ, ਜਿਵੇਂ ਗੁਰਮਨ ਜੀ ਸਾਡੇ ਨਾਲ ਕੀਰਤਨ ਕਰਦੇ ਜਾਂਦੇ ਨੇ, ਇਹਨਾਂ ਹਿਸਾਬ ਨਾਲ ਅਤੇ ਉਸ ਨਾਲ
ਹਾਂ, ਮਾਂ ਦੇ ਗੁਣਗਾਨ ਕਰਦੇ ਜਾਂਦੇ ਆ ਜੀ। ਤੇ ਭਾਈ ਸਾਹਿਬ ਸਭ ਨੂੰ ਸੰਗਤ ਨੂੰ ਅਹ, ਰਹਿਣ ਦਾ, ਜਿੱਥੇ ਕਿਤੇ ਸਾਨੂੰ ਕਈ ਵਾਰ ਯਾਤਰਾ ਅਸੀਂ ਕੀਤੀਆਂ ਨੇ ਚਮੁੰਡਾ ਦੇਵੀ, ਕਾਂਗੜਾ ਜੀ, ਤੇ ਉੱਥੇ ਰਹਿਣ ਸਹਿਣ ਦਾ ਪ੍ਰਬੰਧ ਵੀ ਹੁੰਦਾ, ਸੰਗਤ ਦੇ ਖਾਣ ਦਾ ਪ੍ਰਬੰਧ ਵੀ ਹੁੰਦਾ ਹੈ, ਸੋ ਪੂਰਾ ਇੰਤਜ਼ਾਮ ਕਰਕੇ ਲੈ ਕੇ ਜਾਂਦੇ।
ਤੇ ਹੁਣ ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲਬਾਤ ਕੀਤੀ ਸੀ ਸਰ, ਕੀ ਕਹਿਣਾ ਚਾਹੁੰਦੇ ਹੋ ਵੀ ਹੁਣ ਕਿਹੜੀ ਤਰੀਕ ਨੂੰ ਅ, ਜਾਣਾ ਵਾ ਤੇ ਕਿਸ ਤਰ੍ਹਾਂ ਦੀ ਜਿਹੜੀਆਂ ਸੇਵਾਵਾਂ ਹੋਣ?
ਜਿਹੜੀ ਅਸੀਂ ਮੇਨ ਤੁਹਾਨੂੰ ਇਸ ਲਈ ਬੁਲਾਇਆ ਵੀਰੇ, ਇਹਦਾ ਜਿਹੜੀ ਚਿੰਤਪੁਰਨੀ ਮਾਤਾ ਇਹ ਇਸ ਮਹੀਨੇ ਬਾਈ ਤਰੀਕ ਨੂੰ ਜਾਊਗੀ ਫ੍ਰੀ ਸੇਵਾ ਮਾਤਾ ਦਾ।
ਸ਼ਨੀਵਾਰ।
ਜਿਹੜਾ ਤੁਹਾਨੂੰ ਮੇਨ ਇਸ ਲਈ ਬੁਲਾਇਆ, ਆਪਾਂ ਜਿਹੜੇ ਆਪਣੇ ਸ- ਆਪਣੇ ਜਿਹੜੇ ਮੈਂ- ਮੈਂਬਰ ਨੇ, ਸੇਵਾਦਾਰ ਨੇ, ਅਸੀਂ ਵੈਸ਼ਨੋ ਮਾਤਾ ਤੇ ਲੈ ਕੇ ਜਾਣੇ। ਜਿਹਨੇ ਜਿਹਨੇ ਜਾਣਾ, ਅਸੀਂ ਆਧਾਰ ਕਾਰਡ ਮਾਰਚ ਦੇ ਪਹਿਲੇ ਹਫ਼ਤੇ ਆਪਾਂ ਫੜਨੇ ਆ। ਜਿਹਨੇ ਜਿਹਨੇ ਜਾਣਾ ਆਪਣਾ ਬੁੱਕ ਕਰਾ ਸਕਦਾ, ਜਿਹੜਾ ਚੱਲ ਸਕਦਾ ਹੋਵੇ, ਫਿੱਟ ਹੋਵੇ, ਠੀਕ ਹੈ ਜੀ। ਵੈਸ਼ਨੋ ਮਾਤਾ ਕਿੰਨੀ ਤਰੀਕ ਹੈ?
ਚਾਰ ਜੁਲਾਈ।
ਚਾਰ ਚਾਰ ਜੁਲਾਈ ਦਿਨ ਸ਼ ਲੈ ਕੇ ਜਾਵਾਂਗੇ।
ਆਪਣੀ ਚਾਰ ਜੁਲਾਈ ਹੈ ਜੀ, ਦਿਨ ਸ਼ੁੱਕਰਵਾਰ ਹੈ।
ਟ੍ਰੇਨ ਦਾ ਪੂਰਾ ਡੱਬਾ ਬੁੱਕ ਕਰ, ਫ੍ਰੀ ਸੇਵਾ, ਫ੍ਰੀ ਰਹਿਣਾ, ਖਾਣਾ ਪੀਣਾ ਮਹਾਮਾਈ ਵੱਲੋਂ ਸਭ ਕੁਝ ਫ੍ਰੀ ਹੋਊਗਾ।
ਬਿਲਕੁਲ ਸਭ ਕੁਝ ਫ੍ਰੀ ਹੋਏਗਾ, ਆਉਣ ਜਾਣ ਦਾ ਖਰਚਾ ਜੋ ਸਭ ਕੁਝ ਫ੍ਰੀ ਹੋਏਗਾ ਜੋ ਵੀ
ਹਾਂਜੀ ਹਾਂਜੀ ਜੀ, ਜਿਹੜੇ ਜਾਣਾ ਚਾਹੁੰਦੇ ਨੇ ਉਹਨਾਂ ਲਈ ਬਸ ਬੇਨਤੀ ਨੇ ਕਿ ਵੀ ਮਾਰਚ ਦੇ ਪਹਿਲੇ ਹਫਤੇ ਆਪਣੇ ਆਧਾਰ ਕਾਰਡ ਪਹੁੰਚਦੇ ਕਰ ਦੇਣ ਤਾਂ ਕਿ ਟਿਕਟਾਂ ਟਾਈਮ ਨਾਲ ਬੁੱਕ ਕਰ ਸਕਣ।
ਆਪਣੇ ਆਧਾਰ ਕਾਰਡ ਦੇ ਇੱਕ ਬੁੱਕ ਕਰਾ ਲਓ, ਆਪਾਂ ਬੁੱਕ ਕਰਾ ਲਈਏ।
ਜੀ, ਕਿਸ ਤਰ੍ਹਾਂ ਕੰਟੈਕਟ ਹੋਏਗਾ ਸਰ? ਆਪਣਾ ਕੰਟੈਕਟ ਨੰਬਰ ਦੱਸ ਦਿਓ ਤਾਂ ਕਿ ਜੋ ਜਿਹੜੇ ਸਾਹਨੇਵਾਲ ਤੋਂ
ਸਾਡੇ ਨਾਲ ਸਾਰੇ ਮੈਨੂੰ ਜਾਣਦੇ ਨੇ ਮਹਾਰਾਜ, ਆਪਣਾ ਪ੍ਰਾਪਰਟੀ ਦਾ ਕੰਮ ਹੈ ਜੀ। ਇਹ ਗੁਰਮਾਨ ਮੇਰਾ ਭਰਾ, ਇਹ ਮੇਰਾ ਗੁਆਂਢੀ ਅਨਮੋਲ, ਸਾਰੇ ਭਰਾ ਨੇ। ਟਿੰਕੂ ਮੇਰਾ ਨਾਮ ਹੈ, ਸਭ ਨੂੰ ਪਤਾ, ਸਭ ਬੰਦੇ ਸੰਪਰਕ ਕਰ ਸਕਦੇ। ਨੰਬਰ ਮੈਂ ਦੱਸ ਦਿੰਦਾ ਫਿਰ ਵੀ, ਮੇਰਾ ਮੋਬਾਇਲ ਨੰਬਰ ਹੈ ਅਠਾਨਵੇਂ ਸੱਤ ਸੌ ਛੱਬੀ ਸੱਠ ਤਿੰਨ ਸੌ ਚੌਵੀ।
ਹਾਂਜੀ, ਬੋਲ ਦਿਓ।
ਮੇਰੇ ਨਾਲ ਮਤਲਬ ਫੋਨ 'ਤੇ ਆਪਣਾ ਸਿੱਧਾ ਅਗਲਾ ਆਧਾਰ ਕਾਰਡ ਮੋਬਾਇਲ 'ਤੇ ਹੀ ਭੇਜ ਸਕਦਾ ਜਾਂ ਮੈਨੂੰ ਫੜਾ ਸਕਦਾ। ਮੇਨ ਤਾਂ ਵੈਸ਼ਨੋ ਮਾਤਾ ਜਾਣ ਲਈ ਹੈ, ਉਹਦੇ ਤਿੰਨ ਦਿਨ ਲੱਗਦੇ ਨੇ ਅਤੇ ਉਹਦੇ ਲਈ ਐਂ ਨਾ ਪਹਿਲਾਂ ਦੋ ਤਿੰਨ ਮਹੀਨੇ ਪਹਿਲਾਂ ਆਪਾਂ ਨੂੰ ਟਿਕਟਾਂ ਦਾ ਕਰਨਾ ਔਖਾ ਥੋੜ੍ਹਾ ਜਿਹਾ ਹੁੰਦਾ।
ਬਿਲਕੁਲ, ਪੂਰਾ ਟ੍ਰੇਨ ਦਾ ਡੱਬਾ ਨੇ।
ਹਾਂ ਹਾਂ, ਟ੍ਰੇਨ ਦਾ ਡੱਬਾ ਪੂਰਾ ਬਹੱਤਰ ਕੁ ਆ ਜਾਂਦੇ ਨੇ, ਬਾਕੀ ਅੱਸੀ ਸੌ ਜਿੰਨੇ ਹੋ ਗਏ ਸੀ ਸਾਰੇ ਲੈ ਜਾਣੇ ਵੀਰੇ, ਜਵਾਬ ਅਸੀਂ ਕਿਸੇ ਨੂੰ ਨਹੀਂ ਦਿੰਦੇ, ਬੰਦਾ ਜਾਣ ਵਾਲਾ ਹੋਵੇ ਬਸ,
ਲਗਭਗ ਕਿੰਨੇ ਕੁ ਆ ਜਾਣਗੇ ਜੀ ਉਹ 'ਚ? ਮੈਨੂੰ ਕਿਹਾ ਬਹੱਤਰ ਸੱਤਰ ਬਹੱਤਰ ਆ ਜਾਣਗੇ।
ਬਿਲਕੁਲ।
ਸ਼ਰਧਾ ਵਾਲਾ।
ਗੁਰਮਨ ਜੀ, ਦੁਬਾਰਾ ਇਹ ਦੱਸ ਦਿਓ ਇਸ ਬਾਰੇ ਦੁਬਾਰਾ ਕੋਈ ਵੀ ਜਿਹੜੀ ਕਿੰਨੇ ਤਰੀਕ ਨੂੰ ਤੁਸੀਂ ਜਿਹੜੀ ਜਾ ਰਹੇ ਹੋ ਔਰ ਆਧਾਰ ਕਾਰਡ ਹੈ ਜਿਹੜੇ ਉਹ ਕਿਸ ਤਰੀਕੇ ਨਾਲ ਜਿਹੜੇ ਪਹਿਲਾਂ ਜਮ੍ਹਾਂ ਹੋਣੇ।
ਬਸ ਇਹੀ ਬੇਨਤੀ ਕਰਦੇ ਵੀ ਸੰਗਤ ਨੂੰ, ਜਿਹੜੇ ਵੀ ਮਾਂ ਵੈਸ਼ਨੋ ਰਾਣੀ ਦੇ ਦਰਬਾਰ ਵਿੱਚ ਨਤਮਸਤਕ ਹੋਣਾ ਚਾਹੁੰਦੇ ਨੇ, ਮਾਂ ਰਾਣੀ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਆਸ਼ੀਰਵਾਦ ਲੈਣਾ ਚਾਹੁੰਦੇ ਨੇ, ਉਹ ਮਾਰਚ ਦੇ ਪਹਿਲੇ ਹਫ਼ਤੇ ਆਧਾਰ ਕਾਰਡ ਸਾਡੇ ਕੋਲ ਪਹੁੰਚਦੇ ਕਰ ਦੇਣ।
ਦੇ
ਭਾਈ ਸਾਹਿਬ ਨੇ ਨੰਬਰ ਬੋਲਤਾ, WhatsApp ਤੇ ਕਰ ਦੇਣ, ਚਾਹੇ ਇਹਨਾਂ ਨਾਲ ਸੰਪਰਕ ਕਰਨ। ਤੇ ਫਿਰ ਬਾਈ ਜੁਲਾਈ, ਚਾਰ ਜੁਲਾਈ ਹੈ ਨਾ ਜੀ, ਚਾਰ ਜੁਲਾਈ, ਹਾਂ ਚਾਰ ਜੁਲਾਈ ਦਿਨ ਸ਼ੁੱਕਰਵਾਰ ਨੂੰ ਇਹ ਯਾਤਰਾ ਹੋਵੇਗੀ।
ਚਾਰ ਜੁਲਾਈ ਦਿਨ ਸ਼ੁੱਕਰਵਾਰ,
ਤਿੰਨ ਦਿਨ ਦੀ ਯਾਤਰਾ ਜੀ, ਤਿੰਨ ਦਿਨ।
ਤਿੰਨ ਐਤਵਾਰ ਆਵਾਂਗੇ।
ਹਾਂਜੀ, ਇਹ ਨੰਬਰ ਬੋਲੋ ਭਾਈ ਸਾਹਿਬ।
ਨੰਬਰ ਦੁਬਾਰਾ ਅਠਾਨਵੇਂ ਸੱਤ ਸੌ ਛੱਬੀ ਸੱਠ ਤਿੰਨ ਸੌ ਚੌਵੀ, ਠੀਕ ਹੈ।
ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੈ ਕਿ ਭਾਈ ਸਾਹਿਬ ਨੇ ਆਪਣਾ ਨੰਬਰ ਵੀ ਜਿਹੜਾ ਬੋਲਿਆ ਵਾ, ਸੋ ਮੈਂ ਵੀ ਇੱਕ ਵਾਰੀ ਅਪੀਲ ਕਰੂੰਗਾ ਕਿ ਜੋ ਜੋ ਵੀ ਸਾਹਨੇਵਾਲ ਦੇ ਵਿੱਚੋਂ ਜਿਹੜੇ ਕਿ ਜਾਣਾ ਚਾਹੁੰਦੇ ਨੇ, ਜਿਸ ਤਰ੍ਹਾਂ ਮਾਤਾ ਵੈਸ਼ਨੋ ਦੇਵੀ ਦਰਬਾਰ ਤੇ ਜਾਣਾ ਵਾ, ਫ੍ਰੀ ਸੇਵਾ ਜਿਹੜੀ ਫ੍ਰੀ ਆਫ ਕੋਸਟ, ਆਉਣ ਜਾਣ ਦਾ ਕੋਈ ਵੀ ਖਰਚਾ ਨਹੀਂ ਹੋਏਗਾ, ਰਹਿਣ ਸਹਿਣ ਦਾ ਕੋਈ ਖਰਚਾ ਨਹੀਂ ਹੋਏਗਾ।
ਹਾਂਜੀ, ਫ੍ਰੀ ਸੇਵਾ।
ਤੁਸੀਂ ਸਿਰਫ ਇੱਕ ਇੱਥੇ ਆਉਣਾ ਕਿ ਮਾਰਚ ਦੇ ਪਹਿਲੇ ਹਫ਼ਤੇ ਇਹਨਾਂ ਨੂੰ ਮਿਲਣਾ ਔਰ ਆਪਣਾ ਆਧਾਰ ਕਾਰਡ ਜਿਹੜਾ ਜਮ੍ਹਾਂ ਕਰਾਉਣਾ ਤਾਂ ਕਿ ਜੋ ਜਿਹੜੀਆਂ ਤੁਹਾਡੀਆਂ ਸੀਟਾਂ ਬੁੱਕ ਹੋ ਸਕਣ, ਕਿਉਂਕਿ ਆਉਣ ਜਾਣ 'ਚ ਕੋਈ ਪ੍ਰੋਬਲਮ ਨਾ ਹੋਵੇ, ਦਿੱਕਤ ਨਾ ਹੋ ਸਕੇ ਕਿਸੇ ਤਰ੍ਹਾਂ ਦੀ। ਇਸੇ ਤਰ੍ਹਾਂ ਹੀ ਹੋਰ ਅਪਡੇਟ ਪੇਸ਼ ਕਰਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ।
ਇੱਕ ਵਾਰੀ ਗੱਜ ਕੇ ਜੈਕਾਰਾ ਲਾ ਦੀ ਸਾਰੇ। ਜੈਕਾਰਾ ਮਾਂ ਨੈਣਾ ਦੇਵੀ ਦਾ, ਬੋਲ ਸੱਚੇ ਦਰਬਾਰ ਕੀ ਜੈਕਾਰਾ, ਮਾਂ ਵੈਸ਼ਨੂ ਰਾਣੀ ਦਾ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।